ਖਿਲਾਰ, ਖਿਲਾਰ, ਸੁਣਦਾ ਨਹੀਂ ਤੈਨੂੰ? ਖਿਲਾਰ। ਮੂੰਹ ਖੋਲ੍ਹ ਆਪਣਾ, ਪਹਿਲਾਂ ਮੂੰਹ ਖੋਲ੍ਹ। ਤੈਨੂੰ ਨਹੀਂ ਦਿਖਣ ਡਿਆ? ਬੰਦ ਕਰ ਇਹਨੂੰ, ਬੰਦ ਕਰ, ਪਹਿਲਾਂ ਬੰਦ ਕਰ, ਬੰਦ ਕਰ ਤੈਨੂੰ ਕਿਹਾ। ਸੁਣਦਾ ਨਹੀਂ ਤੈਨੂੰ? ਕਰ ਬੰਦ ਇਹਨੂੰ। ਇਹਨੂੰ ਭਜਾਈ ਆਉਣਾ, ਤੈਨੂੰ ਨਹੀਂ ਦਿਖਣ ਡਿਆ ਵੀ ਸੁੱਕੀ ਸਵਾਹ ਪਿਛਲੇ ਬੰਨੇ ਉੜ ਉੜ ਕੇ ਬਾਹਰ ਜਾਣ ਡਈ ਸਾਰੀ। ਇੱਧਰ ਆ, ਉਤਰ, ਥੱਲੇ ਉਤਰ। ਆਹ ਕੀ ਬਣ ਡਿਆ, ਕਿੱਦਾਂ ਉੜਦੀ? ਆਹ ਕੀ ਬਣਿਆ ਪਿਛਲੇ ਬੰਨੇ? ਮੈਂ ਤੈਨੂੰ ਵੀਡੀਓ ਬਣੀ ਆ, ਮੈਂ ਤੈਨੂੰ ਵੀਡੀਓ ਵਿਖਾਲ ਦਿੰਨਾ ਵਾਂ।
ਭਰਾਵਾ, ਚੱਲ ਹੁਣ ਸੇਜੇ ਲੈ ਜਾਂਦੇ ਆ।
ਮੂੰਹ ਖੋਲ੍ਹ ਪਹਿਲਾਂ ਆਪਣਾ। ਮੂੰਹ ਖੋਲ੍ਹ ਪਹਿਲਾਂ ਆਪਣਾ।
ਮੂੰਹ ਕਿਉਂ?
ਜਾਂ ਤਾਂ ਮੂੰਹ ਖੋਲ੍ਹ ਦੇ ਤੇ ਜਾਂ ਮੈਂ ਖੋਲ੍ਹਣਾ ਈ ਆ ਫੇਰ। ਖੋਲ੍ਹ ਮੂੰਹ। ਮੂੰਹ ਖੋਲ੍ਹ। ਹਾਂ, ਹੁਣ ਗੱਲ ਕਰ। ਭਜਾਈ ਆਉਣ ਡਿਆ। ਇੱਧਰ ਆ, ਆ ਜਾ, ਆ ਜਾ। ਸਵਾਹ ਖਿੱਲਰਨ ਡਈ ਕਿ ਨਹੀਂ ਖਿੱਲਰਨ ਡਈ? ਸਵਾਹ ਖਿੱਲਰਨ ਡਈ ਨਾ, ਅੱਖਾਂ 'ਚ ਪਈ ਸਵਾਹ? ਅੱਖਾਂ 'ਚ ਤਾਂ ਨਹੀਂ ਪਈ ਕਿਤੇ?
ਬਹੁਤ ਮੰਦੀ ਆ।
ਹੈਂ? ਮੰਦੀ ਹਾਲਤ ਹੈ ਨਾ। ਇਹਨੂੰ ਭਜਾਈ ਆਉਣਾ।
ਨਹੀਂ, ਸੇਜੇ ਲੈ ਜਾਂਦੇ ਸ਼ਾਹ ਜੀ।
ਸੇਜੇ ਨਹੀਂ। ਤੈਨੂੰ ਨਹੀਂ ਦਿਖਣ ਡਿਆ ਵੀ ਤੂੰ ਪਿੰਡ ਦੇ ਵਿੱਚੋਂ ਦੀ ਸਵਾਹ ਲੱਦ ਕੇ ਤੇ ਡਿਆ ਵਾਂ ਨ੍ਹੇਰੀਆਂ ਲਿਆਈ ਜਾਣਾ ਟਰੈਕਟਰ ਦੀਆਂ ਤੇ
ਉਹ ਗਿੱਲੀ ਲੱਦਦੇ ਨਹੀਂ, ਉਹਨਾਂ ਨੂੰ ਕਹੋ ਜਾ ਕੇ, ਉਹਨਾਂ ਨੂੰ ਕਹੋ ਗਿੱਲੀ ਲੱਦਣ।
ਹਾਂ।
ਕੰਪਨੀ ਵਾਲਿਆਂ ਨੂੰ।
ਲਿਆਂਦੀ ਕਿੱਥੋਂ ਈ ਓ?
ਉਹ ਚੋਂ ਮਿੱਲ ਚ, ਉਹਨਾਂ ਨੂੰ ਕਹੋ ਸੇਲ ਲੱਦਣ।
ਕਿਹੜੀ ਮਿੱਲ ਦੇ ਵਿੱਚੋਂ? ਕਿਹੜੀ ਮਿੱਲ?
ਆਵੇ ਰਾਣੇ ਵਾਲੀ ਮਿੱਲ।
ਹਾਂ।
ਉਹਨਾਂ ਨੂੰ ਕਹ ਲੱਦਣ ਗਿੱਲੀ, ਅਸੀਂ ਗਿੱਲੀ ਆਹਨੇ ਲੱਦੋ ਤੇ ਉਹ ਨਹੀਂ ਲੱਦਦੇ, ਹੁਣ ਅਸੀਂ ਕੀ ਕਰੀਏ? ਅਸੀਂ ਬੁੰਡ ਮਰਾਈਏ? ਅਸੀਂ ਤੇ ਟਰੈਕਟਰ ਲਾਏ ਆ।
ਹਾਂ।
ਅਸੀਂ ਕੀ ਕਰੀਏ? ਅਸੀਂ ਤੇ ਪੈਸੇ ਲੈਣੇ, ਜੋ ਕਹਿਣਗੇ ਉਹ ਕਰਨਾ ਈ ਆ।
ਡਾਉਂਦਾ ਆਉਣ ਡਿਆ ਤੂੰ, ਤੈਨੂੰ ਨਹੀਂ ਦਿਖਣ ਡਿਆ ਵੀ ਮਗਰਲੇ ਬੰਨੇ ਲੋਕਾਂ ਦੇ ਸਵਾਹ ਪੈਣ ਡਈ ਆ? ਜਾ ਉਹਨਾਂ ਨੂੰ ਕਹਿ ਦੇ, ਉਹ ਆਂਹਦਾ ਵਾ ਵੀ ਆਂਹਦੀ ਸਵਾਹ ਦੀ ਟਰਾਲੀ ਨਹੀਂ ਲੰਘਣੀ ਚਾਹੀਦੀ। ਲੈ ਜਾਓ ਇਹਨੂੰ ਵਾਪਸੀ, ਚਲੋ ਵਾਪਸੀ ਇੱਥੋਂ, ਕੱਢ ਵਾਪਸੀ। ਖਬਰਦਾਰ ਮੇਰੇ ਪਿੰਡ ਦੇ ਵਿੱਚੋਂ ਦੀ ਟਰਾਲੀ ਖੜੀ ਏਦਾਂ ਦੀ। ਦੱਸ ਉਹਨਾਂ ਨੂੰ, ਗੱਲ ਕਰਾ ਦੇਣਾ ਤੇ ਸਰਪੰਚ ਆਂਹਦਾ ਵਾ ਮੇਰੇ ਨਾਲ ਗੱਲ ਕਰਨਾ, ਕਰਾ ਗੱਲ। ਗੰਦ ਪਾਇਆ ਇਹਨਾਂ ਨੇ। ਹਾਂ, ਇੱਕ ਮਿੰਟ। ਰੁਕ ਜਾ, ਰੁਕ ਜਾ, ਰੁਕ ਜਾ। ਹਾਂ, ਕੀ ਗੱਲ ਹੋਈ?
ਯਾਰ, ਏਡੀ ਜ਼ੋਰ ਨਾਲ ਆਉਣ ਡਿਆ ਡਾਉਂਦਾ ਸਵਾਹ।
ਹਾਂ।
ਉਹ ਸਾਰੇ ਡਰਾਈਵਰ ਉੱਥੇ ਭਰ ਗਏ ਨੇ ਭੈਣ ਚੋਦ ਨੇ, ਉਹ ਅੱਖਾਂ 'ਚ ਪੈ ਗਈ, ਸਵਾਹ ਪੈ ਗਈ।
ਹਾਂ, ਕੀ ਗੱਲ ਹੋਈ ਹੈ? ਹੈਂ? ਹੈਂ?
ਕੀ ਬਣਾ ਕੇ ਜਾਣਾ, ਮੈਂ ਰਾਹ ਰੋਕੀ ਫਿਰਦਾ ਵਾਂ।
ਹਾਂ। ਤੋ ਤੁਸੀਂ ਵੇਖੀ ਉੱਥੇ ਸਵਾਹ ਜਦੋਂ ਉੱਡਦੀ?
ਬਹੁਤ ਜ਼ਿਆਦਾ ਅੱਖਾਂ 'ਚ, ਮੇਰੇ ਅੱਖਾਂ 'ਚ ਪਈਆਂ, ਅੰਨ੍ਹਾ ਕੀਤਾ ਪਿਆ ਇਹਨੇ।
ਹਾਂ, ਇੱਧਰ ਆਓ। ਹਾਂ?
ਉਹਨਾਂ ਬੱਸ ਚਲਾਉਣੀ ਜਾ ਕੇ ਬੈਠਾ ਉੱਥੇ, ਮੈਨੂੰ ਉਹਨੇ ਸੁਣਾ ਵੀ ਜਿਹੜਾ ਸਭ ਤੋਂ ਅਗਾੜੀ ਜਾਣ ਡਿਆ, ਸਵਾਹ ਡਾਉਂਦਾ ਜਾਣ ਡਿਆ ਵਾ।
ਯਾਰ ਮੁੰਸ਼ੀ ਨੂੰ।
ਮੁਨਸ਼ੀ ਨੂੰ ਕਾਹਦਾ ਘੱਲਣਾ? ਬੈਕ ਕਰ ਇਹਨੂੰ। ਚੱਲ ਬੈਕ, ਚੱਲ ਓਏ, ਚੱਲ ਬੈਕ। ਚਲੋ ਬੈਕ। ਖਬਰਦਾਰ ਜੇ ਐਂ ਦੀ ਲੰਘ ਗਿਆ ਕੋਈ ਤੇ।
ਦੋਵਾਂ ਦੀਆਂ ਅੱਖਾਂ ਭਰ ਗਈਆਂ ਉਹਨਾਂ ਦੀਆਂ।
ਹੈਂ?
ਦੋਵਾਂ ਦੀਆਂ ਅੱਖਾਂ ਭਰ ਗਈਆਂ। ਮੈਨੂੰ ਆਪ ਦਿੱਤਾ ਮੈਂ ਇੱਕ ਨੇ ਸੁਣਾ।
ਹਾਂ।
ਆਂਹਦਾ ਆੜਾ ਗਾੜ ਲਾ, ਇੰਨੀ ਤੇਜ਼ ਉੜਦੀ ਆ।
ਆਹ ਤੇ ਅੰਨ੍ਹਾ ਹੋਇਆ ਆਉਣ ਡਿਆ, ਅੰਨ੍ਹਾ ਹੋਇਆ ਆਉਣ ਡਿਆ। ਤੇਰੇ ਜੇ ਮੇਰੇ, ਜਿੱਦਾਂ ਮੈਨੂੰ ਤੇਰੇ ਤੇ ਗੁੱਸਾ ਹੈ ਨਾ, ਤੇਰਾ ਤਾਂਹੀਓ ਮੂੰਹ ਖੁਲ੍ਹਾਇਆ, ਓਦਾਂ ਮੂੰਹ ਨਹੀਂ ਖੁਲ੍ਹਾਉਣਾ।
ਥੋੜ੍ਹੀ ਸ਼ਰਮ ਕਰੋ, ਥੋੜ੍ਹੀ ਥੋੜ੍ਹੀ।
ਮਾੜੀ ਮੋਟੀ।
ਗਿੱਲੀ ਕਰਕੇ ਲਿਆਓ ਉੱਥੋਂ।
ਓ ਵੀਰ, ਨਹੀਂ ਭਰਦੇ ਉਹ ਗਿੱਲੀ, ਉਹਨਾਂ ਨੂੰ ਕਹੋ ਜਾ ਕੇ ਗਿੱਲੀ ਭਰ।
ਤੂੰ ਮੈਂ ਮੋੜ ਪਿਛਾਂਹ ਨੂੰ ਕਹਿ ਮੋੜ।
ਚੱਲ ਲੈ ਜਾ ਪਿੱਛੇ ਉੱਥੇ।
ਪਿਛਾਂਹ ਲੈ ਜਾ ਫਿਰ।
ਚੱਲ ਪਿੱਛੇ। ਆਓ, ਇੱਕ ਹੋਰ ਆ ਗਈ ਜੇ। ਚੱਲ ਓਏ, ਚੱਲ ਪਿੱਛੇ, ਚੱਲ ਪਿੱਛੇ। ਖਬਰਦਾਰ ਜੇ ਐਂ ਦੀ ਲੰਘ ਗਏ ਤੁਸੀਂ ਸਾਰੇ ਜਾਣੇ ਤੇ। ਚੱਲ ਮੋੜ ਪਿੱਛੇ ਚੱਲ।
ਸਰਪੰਚਾ।
ਹਾਂ?
ਤੇਰੀ ਤੇਰੇ ਕੋਲ ਹੋਣ ਦਾ ਗੱਲ ਪਾਇਆ
ਨਾ, ਨਾ, ਛਿੱਤਰ ਮਾਰ ਮਾਰ ਸਿਰ ਉਡਾ ਦਾਂਗੇ ਇਹਨਾਂ ਦਾ, ਵੇਖੀਂ ਤੂੰ। ਆ ਫਸੇ। ਤੇਰੇ ਹੈ ਤੇ ਛਿੱਤਰਾਂ ਦੇ ਲਾਇਕ ਦਾ ਤੂੰ, ਛਿੱਤਰਾਂ ਦੇ ਲਾਇਕ ਦਾ, ਜਿੱਦਾਂ ਤੂੰ ਭਜਾਈ ਆਉਣ ਡਿਆ, ਜਿੱਦਾਂ ਲੋਕਾਂ ਦੇ ਸਾਰਿਆਂ ਦੇ ਸਿਰ 'ਚ ਖੇਹ ਪਾਉਣ ਡਿਆ ਤੂੰ। ਨਹੀਂ, ਤੁਸੀਂ ਉੱਥੇ ਖਲੋਤੇ, ਭੱਜ ਕੇ ਸਾਈਡ ਤੇ ਹੋ ਗਏ, ਮੈਂ ਵੇਖਣ।
ਅੱਖਾਂ 'ਚ ਪੈ ਗਈ ਏ, ਦੋਨਾਂ 'ਚ ਹੀ ਪੈ ਗਈ ਏ।
ਹਾਂ।
40-45 ਦੀ ਸਪੀਡ 'ਚ ਆਉਂਦੇ ਆ।
ਹੈਂ? ਓ ਯਾਰ, ਸਵਾਹ ਉੱਡ ਕੇ ਉਹਨਾਂ ਵੀਰਾਂ ਦੀ ਅੱਖਾਂ 'ਚ ਪੈ ਗਈ ਤੇ ਉਹ ਸਰਪੰਚ ਵੀਰ ਆਂਹਦਾ ਵੀ ਇਹ ਨਹੀਂ ਲੰਘਣੀ ਨਹੀਂ ਚਾਹੀਦੀ।
ਗੱਲ ਕਰਾ ਮੇਰੀ। ਹੈਂਡ ਫ੍ਰੀ ਕਰ, ਕਰ phone hand free, hand free ਕਰ ਫੋਨ।
ਆ ਗੱਲ ਕਰੀਂ ਯਾਰ।
ਹੈਲੋ। ਮੈਂ ਕਿਹਾ ਵੀ ਆਹ ਗੰਦ ਪਾਉਣ ਨੂੰ ਸਾਡੇ ਪਿੰਡ 'ਚ ਟਰਾਲੀਆਂ ਭੇਜਦੇ ਤੁਸੀਂ।
ਨਹੀਂ ਵੀਰ ਜੀ, ਹੋਰ ਨਹੀਂ ਆਉਂਦੀ ਇੱਧਰ ਨੂੰ।
ਇਹਨਾਂ ਨੂੰ ਕਹੋ ਟਰੈਕਟਰ ਵਾਪਸੀ ਲੈ ਜਾਓ। ਜੇ ਕੋਈ ਤੁਹਾਡਾ ਟਰੈਕਟਰ ਐਂ ਦੀ ਲੰਘ ਗਿਆ ਤੇ ਮੈਂ ਸਾਫ਼ ਤੇ ਸਪਸ਼ਟ ਆਂਹਦਾ, ਜੇ ਮੈਂ ਪਿੰਡ ਦਾ ਸਰਪੰਚ ਨਾ, ਮੈਂ ਅੱਗ ਲਾ ਦੇਣੀ ਜੇ ਤੁਹਾਡੇ ਟਰੈਕਟਰ ਨੂੰ। ਹਾਂ, ਚੱਲ ਓਏ ਬਦਮਾਸ਼ੋ ਵੱਡੇ, ਜਿੱਦਾਂ ਦਾ ਤੁਹਾਡਾ ਮਾਲਕ ਆ, ਉਦਾਂ ਦੇ ਅਗਾੜੀ ਤੁਸੀਂ ਗੁੰਡੇ ਬਣੇ ਜੇ ਤੁਸੀਂ। ਚੱਲ ਕਰ ਵਾਪਸੀ। ਚਲੋ, ਚਲੋ ਮੋੜੋ, ਚਲੋ। ਹੈ ਤੇ ਜੁੱਤੀਆਂ ਦੇ ਲਾਇਕ ਦਾ ਇਹ। ਆਹ ਸਾਰੀ ਸਕੂਟਰੀ ਭਰ ਗਈ ਏ। ਤਾਂ ਮੇਰਾ ਮੂੰਹ ਗੰਦਾ ਕਰਾਉਣ ਡਿਆ। ਚੱਲ। ਆਹ ਵੇਖੋ, ਆਂਹਦਾ ਉੜਦੀ ਨਹੀਂ ਆਉਣ ਡਈ। ਆਹ ਵੇਖੋ, ਆਹ ਵੇਖੋ, ਇੱਧਰ ਵੇਖਿਓ, ਆਂਹਦਾ ਉੜਦੀ ਨਹੀਂ ਆਉਣ ਡਈ। ਆਹ ਵੇਖੋ।
ਆਹ ਕਰਤੂਤਾਂ ਨੇ ਇਹਦੀਆਂ ਰਾਣੇ ਗੁਰਜੀਤ ਦੀਆਂ। ਇਹ ਵੇਖੋ ਮੇਰੇ ਖੁਦ ਦੇ ਹਾਲਾਤ ਕੀ ਹੋ ਗਿਆ, ਆਹ ਵੇਖੋ। ਆਹ ਮੇਰੇ ਖੁਦ ਦੇ ਹਾਲਾਤ ਕੀ ਹੋ ਗਏ, ਇਹ ਵੀ ਵੇਖੋ। ਆਹ ਵੇਖੋ, ਆਹ ਵੇਖੋ, ਮੂੰਹ ਸਿਰ ਸਾਰਾ ਭਰ ਭਰ ਕੇ ਰੱਖਤਾ ਇਹਨਾਂ ਨੇ। ਆਹ ਵੇਖੋ। ਚੱਲ, ਚੱਲ, ਚੱਲ ਵਾਪਸੀ ਮਿੱਲ ਵੱਲ ਨੂੰ। ਆਹ ਹਰਾਮਜ਼ਦਗੀਆਂ ਕਰਦੇ ਆ ਇਹ ਲੋਕ। ਲੋਕੀ ਆਂਹਦੇ ਰਾਣਾ ਗੁਰਜੀਤ ਆ ਇਹ ਜੀ ਜੇ ਵੋ। ਆਹ ਹਰਾਮਜ਼ਦਗੀਆਂ ਕਰਦੇ ਆ ਇਹੋ ਜਿਹੇ ਰਾਣੇ ਅੱਗੇ। ਇਹ ਵੀ ਰਾਣੇ ਦੇ ਗੁੰਡੇ ਬਣੇ ਗਾਰਡਲੇ ਬੰਨੇ। ਚੱਲ, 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 ਚੱਲ ਵਾਪਸੀ। ਚਲੋ ਵਾਪਸੀ ਇੱਥੋਂ। ਜਾ ਕੇ ਨਾ ਉਹਨੂੰ ਸੁਨੇਹਾ ਦੇ ਦੀਂ ਉਹਨੂੰ, ਉਹਨਾਂ ਨੂੰ ਸੁਨੇਹਾ ਦੇ ਦਿਓ ਜਾ ਕੇ ਮਿੱਲ ਵਾਲਿਆਂ ਨੂੰ। ਆਖੋ ਕਿ ਸਰਪੰਚ ਆਂਹਦਾ ਜੇ ਖਬਰਦਾਰ ਜੇ ਮੇਰੇ ਪਿੰਡ ਥਾਣੀ ਕੋਈ ਲੰਘ ਗਿਆ ਤੇ। ਚਲੋ। ਆਹ ਕਰਤੂਤਾਂ ਵੇਖੋ ਇਹਨਾਂ ਦੀਆਂ, ਆਹ ਵੇਖੋ, ਸਾਰਾ ਭਰ ਕੇ ਰੱਖਤਾ। ਆਹ ਕਰਤੂਤਾਂ ਕਰਦੇ ਫਿਰਦੇ ਆ ਰਾਣੇ ਦੇ ਬੰਦੇ। ਤੇ ਸਾਡਾ ETO ਜਿਹੜਾ ਉਦੋਂ ਦਾ ਸੁੱਤਾ ਵਾ, ਜਿਹੜਾ ਇੱਥੇ ਆਣ ਆਣ ਕੇ ਲੋਕਾਂ ਨੂੰ ਕਹਿੰਦਾ ਵੀ ਤੁਹਾਨੂੰ ਤੇ ਸਮੱਸਿਆ ਬਹੁਤ ਹੈ, ਤੁਹਾਡੀ ਹਵਾ ਦੀ ਰਾਖੀ ਕਰੂੰਗਾ, ਤੁਹਾਡੇ ਪਾਣੀ ਦੀ ਰਾਖੀ ਕਰੂੰਗਾ। ਆਹ। ਚੱਲ, ਚੱਲ, ਚੱਲ। ਬਿੱਜੂ ਬਣਾਇਆ ਤੁਸੀਂ ਲੋਕਾਂ ਨੂੰ। ਚਲੋ, ਚਲੋ, ਚਲੋ। ਆਹ ਕਰਤੂਤਾਂ ਨੇ ਇਹਨਾਂ ਲੋਕਾਂ ਦੀਆਂ, ਰਾਣੇ ਗੁਰਜੀਤ ਦੀਆਂ ਤੇ ਨਾਲੇ ਵਿੱਚ ETO Harbhajan Singh ਦੀਆਂ, ਜਿਹੜੇ ਇਹੋ ਜਿਹੇ ਚੁਣ ਲੈਂਦੇ ਆਂ ਅਸੀਂ, ਆਪਣੇ ਪੈਰਾਂ ਤੇ ਆਪ ਕੁਹਾੜੇ ਮਾਰੇ ਅਸੀਂ ਲੋਕਾਂ ਨੇ। ਨਾ ਕਦੀ ਇਹਨੇ ਸਾਡੇ ਪਾਣੀ ਦੀ ਗੱਲ ਕੀਤੀ, ਨਾ ਕਦੇ ਹਵਾ ਦੀ ਗੱਲ ਕੀਤੀ ਇਹਨੇ। ਇਹ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ ਸਾਰੇ ਇਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਰਾਣੇ ਗੁਰਜੀਤ ਦੀਆਂ ਤੇ ਜਿਹੜਾ ETO Harbhajan Singh ਆ, ਦੋਵਾਂ ਦੀਆਂ ਸਾਂਝੀਆਂ ਕਰਤੂਤਾਂ ਜਿਹੜੀਆਂ ਵਾ, ਉਹ ਲੋਕਾਂ ਦੇ ਵੱਧ ਤੋਂ ਵੱਧ ਜੋ ਆ ਵਾ ਲੋਕਾਂ ਦੇ ਸਾਹਮਣੇ ਜਾ ਸਕਣ। ਕੱਢੋ ਜਲੂਸ ਇਹਨਾਂ ਲੋਕਾਂ ਦਾ।